ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ ਬਟਾਲਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਇਸ ਮੌਕੇ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾਂਦੇ ਰਾਸਤੇ ਪ੍ਰਦਰਸ਼ਨਕਾਰੀਆਂ ਵੱਲੋਂ ਬੰਦ ਕੀਤਾ ਗਿਆ। ਜਦੋਂ ਪ੍ਰਦਰਸ਼ਨਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਕੋਈ ਦੋਸ਼ੀ ਗ੍ਰਿਫਤਾਰ ਕਰਕੇ, ਜਿਸ ਨੂੰ ਲੈ ਕੇ ਮਜਬੂਰਨ ਸਾਨੂੰ ਧਰਨਾ ਲਗਾਉਣਾ ਪਿਆ। ਅਸੀਂ ਉਦੋਂ ਤੱਕ ਨਹੀਂ ਉੱਠਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ। ਇਹ ਗੱਲ ਕਹਿਣ ਮਗਰੋਂ ਐਸਐਚਓ ਸਿਵਲ ਲਾਈਨ ਪ੍ਰਭਜੋਤ ਸਿੰਘ ਮੌਕੇ ਤੇ ਆਏ, ਜਿਨ੍ਹਾਂ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਨੇ ਐਫ ਆਈ ਆਰ ਦਰਜ ਕਰ ਲਈ ਹੋਈ ਹੈ ਤੇ ਅਣਪਛਾਤੇ ਵਿਅਕਤੀ ਹਨ ਜਿਸ ਨੇ ਐਕਸੀਡੈਂਟ ਕੀਤਾ ਹੈ, ਉਸ ਨੂੰ ਵੀ ਸੱਤ ਦਿਨਾਂ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਜਿਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਧਰਨਾ ਮੁਅੱਤਲ ਕਰ ਦਿੱਤਾ ਤੇ ਰਾਸਤਾ ਖੋਲ੍ਹ ਦਿੱਤਾ।
ਮੈਂ ਭਾ- ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸਲਾਹਕਾਰ। ਸਾਡੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਉੱਨੀ ਛੇ ਨੂੰ ਇੱਕ ਵਿਅਕਤੀ ਜਿਹੜਾ ਬਹੁਤ ਤੇਜ਼ੀ ਨਾਲ ਕਾਰ ਚਲਾ ਕੇ ਆ ਰਿਹਾ ਸੀ, ਗਲਤ ਸਾਈਡ ਤੋਂ ਆਣ ਕੇ ਮਾਰਨ ਦੀ ਨੀਅਤ ਦੇ ਨਾਲ ਉਹਨੇ ਟੱਕਰ ਮਾਰੀ ਤੇ ਟੱਕਰ ਮਾਰ ਕੇ ਇਹ ਪ੍ਰਧਾਨ ਜਿਹੜਾ ਆ, ਇਹਦੇ ਸੱਟਾਂ ਲੱਗੀਆਂ, ਡਿੱਗ ਪਿਆ ਤੇ ਨਾਲ ਦੀ ਨਾਲ ਮੋਟਰਸਾਈਕਲ ਚਕਨਾਚੂਰ ਹੋ ਗਿਆ। ਉਹ ਬੰਦਾ ਟੱਕਰ ਮਾਰ ਕੇ ਭੱਜ ਗਿਆ, ਜਿੱਥੋਂ ਸਾਨੂੰ ਐਂ ਲੱਗਾ ਵੀ ਕਿਉਂਕਿ ਸਾਡੀ ਜਥੇਬੰਦੀ ਲਗਾਤਾਰ ਪੀੜਤ ਦੇ ਧਿਰ ਦੇ ਨਾਲ ਖਲੋਂਦੀ ਹੈ। ਇੱਥੇ ਬਹੁਤ ਸਾਰੇ ਲੋਕਾਂ ਦੇ ਨਾਲ ਇਹ ਬ- ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰੀਆਂ, ਉਹ ਲੋਕਾਂ ਦੇ ਅਸੀਂ ਹੱਕ ਦੇ ਵਿੱਚ ਖਲੋਤੇ ਆ। ਉਹਨਾਂ ਲੋਕਾਂ ਦੇ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਸੀ, ਉਹਨਾਂ ਏਜੰਟਾਂ ਕੋਲੋਂ ਪੈਸੇ ਦਵਾਏ ਆ। ਜ਼ਮੀਨਾਂ ਦੇ ਝਗੜੇ ਬਹੁਤ ਸਾਰੇ ਸੀ, ਜ਼ਮੀਨਾਂ ਕੁਰਕ ਕਰਾਉਂਦੇ ਸੀ, ਉਹ ਰੋਕੀਆਂ ਨੇ। ਇਸੇ ਤਰ੍ਹਾਂ ਜਿੱਥੇ ਵੀ ਕੋਈ ਪੀੜਤ ਧਿਰ ਦੇ ਨਾਲ ਕੋਈ ਧੱਕਾ ਹੁੰਦਾ ਸੀ, ਸਾਡੀ ਜਥੇਬੰਦੀ ਉਹ ਪੀੜਤ ਦੇ ਹੱਕ 'ਚ ਹੁੰਦੀ ਸੀ। ਸਾਨੂੰ ਇਸ ਗੱਲ ਦਾ ਸ਼ੱਕ ਸੀ ਵੀ ਇਹ ਬੰਦਾ ਜੋ ਜੋ ਇਹਦੀ ਕਾਰਵਾਈ ਕੀਤੀ ਹੈ, ਸਦਾ ਟੱਕਰਾਂ ਮ- ਕਈ ਵਾਰ ਐਕਸੀਡੈਂਟ ਸਧਾਰਨ ਹੋ ਜਾਂਦੇ ਆ, ਲਾਪਰਵਾਹੀ ਨਾਲ ਕਈ ਵਾਰ ਹੋ ਜਾਂਦੇ ਆ ਤੇ ਕਈ ਵਾਰ ਵੈਸ ਬਹਿ ਕੇ ਵੀ ਹੋ ਜਾਂਦੇ ਆ। ਵੀ ਜੇਕਰ ਸੁਭਾਅ ਹੋਇਆ ਹੁੰਦਾ, ਅਸੀਂ ਸਾਡਾ ਕੋਈ ਕੁਛ ਨਹੀਂ ਸੀ ਹੋਣਾ। ਪਰ ਜਿਸ ਢੰਗ ਨਾਲ ਉਹਨਾਂ ਟੱਕਰ ਮਾਰੀ ਆ ਜ਼ੋਰ ਦੀ ਭਜਾ ਕੇ, ਫਿਰ ਭਜਾ ਭੱਜ ਗਿਆ ਉਹ, ਵੀ ਸਾਨੂੰ ਇਹ ਸ਼ੱਕ ਸੀ, ਸ਼ੱਕ ਹੈ ਵੀ ਉਹ ਬੰਦਾ ਜਿਹੜਾ ਹੈ ਵੀ ਉਹਨ ਮਾਰਨ ਦੀ ਨੀਅਤ ਦੇ ਨਾਲ ਸਪਰਦਾ ਸਾਡੀ ਜਥੇਬੰਦੀ ਨੂੰ ਨੁਕਸਾਨ ਪਹੁੰਚਾਉਣ ਦੀ ਖਾਤਰ ਇਹ ਉਹਨੇ ਸਭ ਕੁਝ ਕੀਤਾ। ਉਹ ਦੋਸ਼ੀ ਹੋ ਸਕਦਾ ਕਿਸੇ ਨਾਲ ਮਿਲਿਆ ਹੋਵੇ, ਉਹ ਹੋ ਸਕਦਾ ਉਹਨ ਕਿਸੇ ਕੋਲੋਂ ਪੈਸੇ ਲੈ ਕੇ ਕੋਈ ਕਾਰਵਾਈ ਕੀਤੀ ਹੋਵੇ, ਹੋ ਸਕਦਾ ਕੋਈ ਏਜੰਟਾਂ ਦਾ ਕੋਈ ਬੰਦਾ ਹੋਵੇ। ਵੀ ਇਹ ਸਾਨੂੰ ਇਹ ਸ਼ੱਕ ਹੈ ਵੀ ਜਿੰਨਾ ਚਿਰ ਤੱਕ ਦੋਸ਼ੀ ਦੀ ਭਾਲ ਨਹੀਂ ਕੀਤੀ ਜਾਂਦੀ, ਉਹਨਾਂ ਜਿੰਨ- ਉਹਨਾਂ ਚਿਰ ਤੱਕ ਜਿਹੜਾ ਆ ਸਾ- ਸਾਡਾ ਜਿਹੜਾ ਆ ਉਹ ਸੰਘਰਸ਼ ਹੈ, ਅਸੀਂ ਆਪਣੇ ਉਸ ਸੰਘਰਸ਼ ਨੂੰ ਜਿਹੜਾ ਆ ਉਹ ਜਾਰੀ ਰੱਖਿਆ ਹੋਇਆ। ਉਦੋਂ ਦਾ ਹੀ ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਆ। ਅੱਜ ਅੱਜ ਦੇ ਦਿਨ ਵਿੱਚ ਅਸੀਂ ਅ- ਮਜਬੂਰ ਹੋ ਕੇ, ਕਿਉਂਕਿ ਥਾਣੇ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਚਾਰ ਵਾਰ ਆਏ ਆ, ਪੰਜਵੇਂ ਅ, ਪੰਜ ਜੇ ਉੱਨੀ ਛੇ ਦਾ ਪਾ ਲਈਏ, ਪੰਜ ਦਿਨ ਹੋ ਜਾਂਦੇ ਆ, ਵੀ ਪੰਜਾਂ ਦਿਨਾਂ ਮ- ਤਾਂ ਤੇ ਥਾਣੇ 'ਚ ਫੇਰੇ ਵੱਜਣ ਤੇ ਵੀ ਵੀ ਸਾਨੂੰ ਕੋਈ ਇਨਸਾਫ ਨਹੀਂ, ਸਾਨੂੰ ਸਿਰਫ ਲੋਲੀਪੋਪ ਦਿੰਦੇ ਦਿੰਦੇ ਰਹੇ ਆ, ਮਿੱਠੀਆਂ ਗੋਲੀਆਂ ਹੀ ਦਿੰਦੇ ਰਹੇ ਆ। ਵੀ ਅੱਜ ਜਦੋਂ ਅਸੀਂ ਧਰਨੇ ਦਾ ਐਲਾਨ ਕਰਤਾ, ਐਲਾਨ ਕਰਨ ਤੋਂ ਬਾਅਦ ਆਣ ਕੇ ਬਹਿ ਗਏ ਆ, ਫਿਰ ਐਫ ਆਈ ਏ ਵੀ ਦਰਜ ਹੋ ਗਈ ਆ ਤੇ ਨਾਲ ਇਹ ਵੀ ਕਹਿੰਦੇ ਆ ਵੀ ਅਸੀਂ ਜਿਹੜਾ ਆ ਮਤਲਬ ਕੁਛ ਜਿਹੜੀਆਂ ਗੱਡੀਆਂ ਦੀ ਟਰੇਸ ਕੀਤੀਆਂ ਆਈਆਂ ਵੀ।
ਅੱਛਾ ਅ, ਪ੍ਰਧਾਨ ਜੀ, ਜਿੰਨੀ ਦੁਨੀਆ ਪਰੇਸ਼ਾਨ ਹੋਈ, ਜਿੰਨਾ ਲੋਕਾਂ ਨੂੰ ਤੁਸੀਂ ਪਰੇਸ਼ਾਨ ਕੀਤਾ ਹੈ, ਉਹਨਾਂ ਦਾ ਕਸੂਰ ਕੀ ਹੈ?
ਵੇਖੋ ਜੀ, ਇਹ ਆ ਵੀ ਜਿੱਥੋਂ ਤੱਕ ਸਾਡਾ ਕਦੇ ਵੀ ਪਬਲਿਕ ਨੂੰ ਪਰੇਸ਼ਾਨ ਤਾਂ ਕਰਨਾ ਨਹੀਂ, ਸਾਡੀ ਜਿਹੜੀ ਜਥੇਬੰਦੀ ਆ, ਅਸੀਂ ਲਗਾਤਾਰ ਪੀੜਤ ਦੇ ਨਾਲ ਖਲੋਂਦੇ ਰਹੇ ਆ ਵੀ ਜਿੱਥੇ ਵੀ ਕੋਈ ਕਿਸੇ ਨਾਲ ਧੱਕਾ ਹੁੰਦਾ ਆ, ਨਾਲ ਦੀ ਨਾਲ ਉੱਤੋਂ ਦੀ ਮੁੜ ਕੇ ਜਾ ਸਕਦੇ ਆ। ਕੋਈ ਲੋਕੀ ਹੋਰ ਰਾਹ ਬਥੇਰੇ ਬਣੇ ਹੋਏ ਆ, ਪਰ ਸਾਨੂੰ ਕਿਹੜਾ ਰਾਹ ਆ ਹੋਰ ਦੱਸੋ ਵੀ ਅਸੀਂ ਕਿਸ ਰਾਹ, ਮਤਲਬ ਅਸੀਂ ਆਪਣੀ ਗੱਲ ਨੂੰ ਸੁਣਾਈਏ ਕਿਸ ਤਰ੍ਹਾਂ?
ਜੀ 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 ਹੁਣ ਇਹ
ਹਾਂ, ਵੀ ਸਾਡੇ ਕੋਲ ਇੱਕੋ ਇੱਕ ਹੱਲ ਰਹਿ ਜਾਂਦਾ ਵੀ ਆਪਣਾ ਰੋਸ ਪ੍ਰੋਟੈਸਟ ਕਰਨ ਵਾਸਤੇ, ਵੀ ਇਹ ਸਾਡਾ ਜਮਹੂਰੀ ਹੱਕ ਹੈ, ਅਸੀਂ ਆਪਣਾ ਜਮਹੂਰੀ ਹੱਕ।
ਮੋਟਰਸਾਈਕਲ ਮੋਟਰਸਾਈਕਲ ਕਿੱਥੇ ਹੈ ਜੀ ਜਿਹੜਾ ਚਕਨਾ ਚੂਰ ਹੋਇਆ ਹੈ?
ਮੋਟਰਸਾਈਕਲ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਦੇਖਣਾ ਦੇਖ ਲਓ, ਮੁੜ ਕੇ ਇਹਨਾਂ ਨੇ ਕਿਹਾ ਵੀ ਤੁਸੀਂ ਮੋਟਰਸਾਈਕਲ ਲੈ ਜਾਓ। ਅਸੀਂ ਉਹਨੂੰ ਗੱਡੀ ਤੇ ਲੱਦ ਕੇ ਫਤਿਹਗੜ੍ਹ ਚੂੜੀਆਂ ਲੈ ਗਏ ਸੀ, ਕਿਉਂਕਿ ਪ੍ਰਧਾਨ ਜੇ ਸਾਡਾ
ਕਿੰਨਾ ਕੀ ਚਕਨਾ ਚੂਰ, ਮਤਲਬ ਚਕਨਾ ਚੂਰ ਤੋਂ ਭਾਵ ਕੀ ਹੁੰਦਾ ਜੀ, ਦੱਸਿਓ ਜ਼ਰਾ।
ਅਗਲਾ ਹਿੱਸਾ ਜਿਹੜਾ ਸੀ, ਜਿਹੜਾ ਅਗਲਾ ਟਾਇਰ ਹੈ ਗੱਡੀ, ਅਗਲੇ ਟਾਇਰ ਤੇ ਜਿਹੜਾ ਉਹਦਾ ਹੁੰਦਾ, ਅਗਲਾ ਹਿੱਸਾ ਜਿਹੜਾ ਟਾਇਰ ਦਾ ਹੁੰਦਾ, ਉਹ ਉਹਦੇ ਉੱਤੋਂ ਦੀ ਲੰਘ ਕੇ ਗਈ ਹੈ ਗੱਡੀ।
ਜੀ, ਮਗਰਾੜ ਟੁੱਟਾ ਹੈ ਕਹਿੰਦੇ ਦੱਸ।
ਕੱਲਾ ਮਗਰਾੜ ਨਹੀਂ ਟੁੱਟਾ, ਚੱਕਾ ਵੀ ਟੁੱਟਾ ਆ, ਜਿਹੜਾ ਹੈਂਡਲ ਦੇ ਨਾਲ ਦੋਵੇਂ ਪਾਸੇ ਲੱਤਾਂ ਹੀ ਹੁੰਦੀਆਂ, ਕੀ ਚਿਮਟਾ ਵਗੰਦਾ, ਉਹ ਵੀ ਟੁੱਟਾ ਆ, ਹੈਂਡਲ ਵੀ ਜਿਹੜਾ ਆ ਦੋਹਰਾ ਹੋ ਗਿਆ ਤੇ ਜਿਹੜਾ ਉੱਪਰਲਾ ਹੁੰਦਾ ਆ ਕਿ ਮੀਟਰ ਵਗੈਰਾ ਸਿਸਟਮ ਉਹ ਸਾਰਾ ਹੀ ਆ, ਉਹ ਸਾਰੇ ਟੁੱਟ ਗਿਆ।
ਜੀ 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 ਇਹ ਸਾਰਾ ਇਹ ਸਾਰਾ ਜਿਹੜਾ ਤੁਸੀਂ ਨੱਕ ਦਾ ਸਵਾਲ ਬਣਾ ਲਿਆ, ਇੱਜ਼ਤ ਦਾ ਸਵਾਲ ਬਣਾ ਲਿਆ ਵੀ ਪ੍ਰਧਾਨ ਦਾ ਮੋਟਰਸਾਈਕਲ ਸੀ, ਇਸ ਕਰਕੇ?
ਬਿਲਕੁਲ ਨਹੀਂ ਜੀ, ਪ੍ਰਧਾਨ ਦਾ ਮੋਟਰਸਾਈਕਲ ਕਰਕੇ ਨਹੀਂ ਹੋ ਸਕਦਾ ਵੱਧ ਵੀ ਕੋਈ ਸੱਟ ਲੱਗ ਜਾਂਦੀ ਜਾਂ ਇਹ ਆ ਵੀ ਮੋਟਰਸਾਈਕਲ ਦੇ ਇਸ ਤੋਂ ਵੱਧ ਵੀ ਨੁਕਸਾਨ ਹੋ ਜਾਂਦਾ, ਪਰ ਕਿਉਂਕਿ ਸਾਡੀ ਜਥੇਬੰਦੀ ਹਮੇਸ਼ਾ ਪੀੜਤ ਧਿਰ ਦੇ ਨਾਲ ਖਲੋਂਦੀ ਆ। ਵੀ ਬਹੁਤ ਸਾਰੇ ਲੋਕ ਆਏ ਇੱਥੇ, ਚੋਰੀਆਂ ਹੋਈਆਂ, ਚੋਰੀਆਂ ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦੇ ਵਿੱਚ ਮੱਝਾਂ ਚੋਰੀ ਹੋਈਆਂ, ਮੱਝਾਂ ਚੋਰੀ ਦਾ ਅਸੀਂ ਧਰਨੇ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ, ਉਹਨਾਂ ਦੇ ਖਿਲਾਫ ਕਾਰਵਾਈ ਕਰਾਈ ਹੈ। ਜਿਵੇਂ ਤੁਹਾਨੂੰ
ਕਿਸਾਨ ਜਥੇਬੰਦੀਆਂ ਕਿੱਧਰ ਨੂੰ ਤੁਰ ਪਈਆਂ ਨੇ? ਮੁੱਦੇ ਤਾਂ ਤੁਸੀਂ ਕਿਸਾਨਾਂ ਦੇ ਚੁੱਕਣੇ ਸੀ, ਕੰਮ ਤੁਸੀਂ ਸ਼ਿਵ ਸੈਨਾ ਵਾਲੇ ਕਰਨ ਡੈ ਪਏ ਹੋ।
ਹਾਂ, ਜਿੱਥੋਂ ਤੱਕ ਤੂੰ ਤੁਹਾਨੂੰ ਐ ਲੱਗਦਾ ਹੈ ਵੀ ਕਿਸਾਨ ਜਥੇਬੰਦੀਆਂ, ਵੀ ਕਿਸਾਨ ਜਥੇਬੰਦੀਆਂ ਕਿਸਾਨਾਂ ਦੀਆਂ ਜਥੇਬੰਦੀਆਂ, ਕਿਸਾਨਾਂ ਦੇ ਨਾਲ ਕੋਈ ਵੀ ਕਿਸੇ ਕਿਸਮ ਦੀ ਕੋਈ ਮੁਸ਼ਕਲ ਆਉਂਦੀ ਹੈ ਵੀ ਉਹਦੇ ਹੱਕ ਵਿੱਚ ਕੌਣ ਖਲੋਊਗਾ, ਉਹਦੇ ਹੱਕ ਨੂੰ ਜੇ ਉਹਨੂੰ ਇਨਸਾਫ ਨਹੀਂ ਮਿਲਦਾ ਤੇ ਇਨਸਾਫ ਦੇਣ ਲੈਣ ਵਾਸਤੇ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਖਲੋਂਦੀਆਂ, ਉਹ ਖਲੋਣਗੀਆਂ।
ਐਦਾਂ ਨਹੀਂ ਲੱਗਦਾ ਤੁਸੀਂ ਲ- ਜਿੱਦਾਂ ਲੋਕ ਤੁਹਾਡੇ ਨਾਲ ਜੁੜੇ ਸੀ, ਇਦਾਂ ਹੀ ਲੋਕਾਂ ਨੇ ਤੁਹਾਨੂੰ ਮਨੋਂ ਲਾਹ ਦੇਣਾ, ਜਿਸ ਹਿਸਾਬ ਨਾਲ ਤੁਸੀਂ ਕੰਮ ਕਰਨ ਦੇ ਜੋ।
ਜਿੱਥੋਂ ਤੱਕ ਤੁਹਾਨੂੰ ਐ ਮਹਿਸੂਸ ਹੁੰਦਾ ਵੀ ਜਦੋਂ ਅਸੀਂ ਲੋਕਾਂ ਦੇ ਹੱਕ ਵਿੱਚ ਖਲੋਂਦੇ ਹਾਂ, ਲੋਕਾਂ ਦੀ ਆਵਾਜ਼ ਬਣਦੇ ਹਾਂ, ਵੀ ਅਸੀਂ ਤੁਹਾਨੂੰ ਤੁਹਾਡਾ ਜੀ ਟੇਕ ਹੀ ਲੋਕਾਂ ਤੇ ਆ, ਵੀ ਲੋਕ ਕਦੇ ਵੀ ਜਿਹੜਾ ਆ ਇਹ ਨਹੀਂ ਕਹਿੰਦੇ ਵੀ ਤੁਸੀਂ ਇਨਸਾਫ ਨਾ ਲਓ। ਅੱਜ ਸਾਡੇ ਇਲਾਕੇ ਫਤਿਹਗੜ੍ਹ ਚੂੜੀਆਂ ਦੇ ਇਲਾਕੇ ਦੇ ਵਿੱਚ ਚੋਰੀਆਂ ਦੀਆਂ ਹੋ ਰਹੀਆਂ, ਨਸ਼ੇ ਇੰਨੇ ਵਿਕ ਰਹੇ ਆ, ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ। ਵੀ ਇਹ ਸਾਡੇ ਅਸੀਂ ਲੋਕਾਂ ਦੀ ਖਾਤਰ ਕਰ ਰਹੇ ਹਾਂ ਸਭ ਕੁਝ, ਅਸੀਂ ਆਪਣੇ ਨਿੱਜ ਵਾਸਤੇ ਕੁਝ ਨਹੀਂ ਕਰ ਰਹੇ। ਵੀ ਲੋਕਾਂ ਨੂੰ ਇਹ ਪਤਾ ਹੈ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲੋਕਾਂ ਦੀ ਖਾਤਰ ਆਪਣੀਆਂ ਜਾਨਾਂ ਵਾਰਨ ਦਾ ਆ, ਆਪਣਾ ਘਰੋਂ ਬਾਹਰ ਛੱਡ ਕੇ ਲੋਕ ਤੁਰੇ ਹੋਏ ਆ ਲੋਕਾਂ ਦੀ ਖਾਤਰ। ਇਸ ਕਰਕੇ ਸਾਡੀ ਜਥੇਬੰਦੀ ਦੇ ਜਿੰਨੇ ਵੀ ਆਗੂ ਆ, ਇਹ ਲੋਕ ਭਲਾਈ ਵਾਸਤੇ, ਲੋਕਾਂ ਦੇ ਹਿੱਤ ਵਾਸਤੇ ਤੇ ਸਮੁੱਚੇ ਭਾਰਤ ਦੇ ਲੋਕਾਂ ਦੇ ਹਿੱਤ ਵਾਸਤੇ ਲੜਦੇ ਆ। ਇਸ ਕਰਕੇ ਸਾਡਾ ਸਾਡੀ ਸਾਨੂੰ ਇਹ ਕੋਈ ਖਤਰਾ ਨਹੀਂ।
ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਡੇ ਧਰਨਾ ਲੱਗਣ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਵਾ?
ਤੇ ਸਾਨੂੰ ਪਤਾ ਲੱਗਾ ਵੀ ਕੱਲ ਇਹਨਾਂ ਨੇ ਕਿਤੇ ਕਰ ਲਿਆ, ਤੇ ਅਸੀਂ ਜਿਹੜਾ ਧਰਨੇ ਦੀ ਇਹ ਐਲਾਨ ਕੀਤਾ ਸੀਗਾ, ਅੱਜ ਪੰਜ ਦਿਨ ਹੋ ਗਏ ਆ।
ਮੁਕੱਦਮਾ ਪਰਸੋਂ ਦਰਜ ਹੋਇਆ ਜੀ। ਮੁਕੱਦਮਾ ਤਾਂ ਪਰਸੋਂ ਦਰਜ ਹੋ ਚੁੱਕਾ ਸੀ, ਫਿਰ ਧਰਨਾ ਲਾਉਣ ਦੀ ਕੀ ਲੋੜ ਪੈ ਗਈ ਜੀ?
ਸਾਨੂੰ ਤੇ ਮੁਕੱਦਮਾ ਦਰਜ ਹੋ ਗਿਆ, ਅਨਨੋਨ ਤੇ ਕਰਤਾ, ਟਰੇਸ ਕਰਨ ਦਾ ਕੋਈ ਬੰਦਾ ਹੀ ਨਹੀਂ।
ਪਰਸੋਂ ਦਰਜ ਹੋ ਗਿਆ। ਦੇਖੋ ਜੀ,
ਜਿਹੜਾ ਜਿੱਥੋਂ ਤੱਕ ਤੁਹਾਡਾ ਹਾਂ ਗੱਲ ਹੈ ਨਾ ਵੀ ਇਹ ਮੁਕੱਦਮਾ ਦਰਜ ਹੋ ਗਿਆ, ਮੁਕੱਦਮੇ ਤਾਂ ਬਹੁਤ ਸਾਰੇ ਦਰਜ ਹੋਏ ਹੁੰਦੇ ਆ। ਆ ਫਤਿਹਗੜ੍ਹ ਚੂੜੀਆਂ ਚੋਰੀ ਦਾ ਮੁਕੱਦਮਾ ਦਰਜ ਹੋਇਆ ਸੀ, ਕਿਸੇ ਨੇ ਪੁੱਛਿਆ ਹੀ ਨਹੀਂ। ਜਦੋਂ ਅਸੀਂ ਉੱਥੇ ਧਰਨਾ ਲਾਇਆ, ਫਿਰ ਚੋਰ ਵੀ ਫੜੇ ਗਏ।
ਪ੍ਰਧਾਨ ਜੀ ਦੀ ਮੁੱਛ ਦਾ ਸਵਾਲ ਹੈ।
ਮੁ ਬਿਲਕੁਲ ਨਹੀਂ ਜੀ, ਸਾਡੀ ਕੋਈ ਮੁੱਛ ਵਾਲੀ ਗੱਲ ਨਹੀਂ ਗੀ। ਸਾਡਾ ਤੇ ਇਨਸਾਫ ਦੇਣ ਦਾ ਵੀ ਜੇਕਰ ਉਹ ਮਾਰਨ ਦੀ ਨੀਅਤ ਨਾਲ ਆਇਆ ਤੇ ਫਿਰ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਵੇਖੋ, ਤੁਸੀਂ ਵੈਸੇ ਧਰਨਾ ਲਾ ਸਕਦੇ ਸੀ, ਐਸਐਸਪੀ ਆਫਿਸ ਬੰਦ ਘੇਰ ਸਕਦੇ ਸੀ, ਥਾਣੇ ਦਾ ਘੇਰ ਸਕਦੇ ਸੀ, ਸੜਕ ਘੇਰ ਕੇ ਕਿੰਨੀ ਜਨਤਾ ਪਰੇਸ਼ਾਨ ਹੋ ਗਈ ਹੈ ਜੀ, ਕਿੰਨੀ ਜਨਤਾ ਪਰੇਸ਼ਾਨ ਹੋ ਗਈ ਹੈ ਇੰਨੀ ਗਰਮੀ ਦੇ ਵਿੱਚ।
ਜੇ ਤੁਸੀਂ ਜਿਹੜੀ ਜਨਤਾ ਆ ਆ ਜਿਹੜੇ ਲੋਕ ਬੈਠੇ ਆ, ਆ ਜਿਹੜੇ ਲੋਕ ਬੈਠੇ ਆ, ਇਹ ਇਨਸਾਫ ਵਾਸਤੇ ਆ।
ਉਹ ਤੁਹਾਡੇ ਰਿਸ਼ਤੇਦਾਰ ਵੀ ਹੋ ਸਕਦੇ ਨੇ।
ਸਾਡੇ ਕੋਲ ਕੋਈ ਰਾਹ ਹੀ ਹੈ ਨਹੀਂ ਹੋਰ। ਤੁਸੀਂ ਦੱਸੋ ਵੀ ਧਰਨਾ ਜੇ ਨਹੀਂ ਲਾਉਣਾ ਚਾਹੀਦਾ, ਕੀ ਧਰਨੇ ਤੋਂ ਬਗੈਰ ਕੀ ਧਰਨੇ ਤੋਂ ਬਗੈਰ ਮਸਲੇ ਹੱਲ ਹੋ ਜਾਂਦੇ ਆ? ਦੋ ਹਜ਼ਾਰ ਉੱਨੀ ਤੋਂ ਚੱਲ ਕੇ ਵੀਹ ਤੱਕ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਧਰਨੇ ਚੱਲੇ ਆ, ਲੋਕ ਉੱਥੇ ਬੈਠੇ ਆ ਵੀ।
ਸੀ ਉਹ ਤੁਸੀਂ ਅੱਜ ਵਾਈਂਡ ਅਪ ਕਰਵਾਤਾ, ਕੀ ਗੱਲਬਾਤ ਹੋਈ ਉਹਨਾਂ ਨਾਲ?
ਇਹ ਸਰ, ਇਹ ਨਾ ਬੀਤੇ ਦਿਨੀ ਕੋਈ ਪੰਜ ਛੇ ਦਿਨ ਪਹਿਲਾਂ ਕੋਈ ਐਕਸੀਡੈਂਟ ਹੋਇਆ ਸੀ ਅੰਮ੍ਰਿਤਸਰ ਬਾਈਪਾਸ ਵਰਨਾ ਕਾਰ ਤੇ ਮੋਟਰਸਾਈਕਲ ਦੇ ਵਿੱਚ, ਤੇ ਉਹ 'ਚ ਇਹਨਾਂ ਨੇ ਕਾਫੀ ਦੇਰ ਤੋਂ ਇਹਨਾਂ ਦਾ ਪਹਿਲਾਂ ਇਹ ਕਹਿੰਦੇ ਕਿ ਅਸੀਂ ਆਪਣੇ ਲੈਵਲ ਤੇ ਭਾਲ ਕਰ ਰਹੇ ਹਾਂ, ਪਰ ਚਲੋ ਇਹਨਾਂ ਦਾ ਸਿਰੇ ਨਹੀਂ ਚੜ੍ਹਿਆ ਤੇ ਫਿਰ ਇਹਨਾਂ ਨੇ ਸਾਨੂੰ ਬਿਆਨ ਲਿਖਾਉਣ 'ਚ ਕੁਛ ਦੇਰੀ ਕੀਤੀ ਸੀ, ਤੇ ਪਰ ਇਹਨਾਂ ਦੇ ਬਿਆਨ ਲੈ ਕੇ ਅਸੀਂ ਪਰਚਾ ਇੱਕ ਦੋ ਦਿਨ ਪਹਿਲਾਂ ਹੀ ਦਰਜ ਕਰਤਾ ਸੀ।
ਹੂੰ।
ਹੁਣ ਇਹਨਾਂ ਨੇ ਅੱਜ ਧਰਨਾ ਲਾਇਆ ਕਿ ਉਹਨਾਂ ਨੂੰ ਗ੍ਰਿਫਤਾਰ ਕਰੋ। ਉਹਦੀ ਬਾਰੇ ਵਾਸਤੇ ਵੀ ਅਸੀਂ ਗ੍ਰਿਫਤਾਰੀ ਵਾਸਤੇ ਵੀ ਬੰਦਾ ਟਰੇਸ ਕਰ ਰਹੇ ਹਾਂ, ਜਿਹੜਾ ਜੈਨੂਅਨ ਬੰਦਾ, ਜਿਹੜਾ ਹੱਕੀ ਦੋਸ਼ੀ ਹੈ, ਉਹਨੂੰ ਹੀ ਅਸੀਂ ਉਹਦਾ ਨਾਂ ਲੱਭ ਕੇ ਤੇ ਉਹਨੂੰ ਹੀ ਗ੍ਰਿਫਤਾਰ।
ਕੀ ਲੱਗਦਾ ਕਦੋਂ ਤੱਕ ਦਾ ਸਮਾਂ ਦੇ ਕੇ ਆਏ ਨੇ?
ਇਹ ਮੈਂ ਇਹਨਾਂ ਨੂੰ ਇੱਕ ਹਫ਼ਤੇ ਦਾ ਦਿੱਤਾ, ਇੱਕ ਹਫ਼ਤੇ ਤੋਂ ਪਹਿਲਾਂ ਹੀ ਸ਼ਾਇਦ ਅਸੀਂ ਲੱਭ ਲਾਂਗੇ।
ਧੰਨਵਾਦ।